ਹੈਲੋ, ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। This is Dr. Satinder Sartaaj and we are here in Khanna. ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਇੱਥੇ ਨਹੀਂ ਹਾਜ਼ਰ, ਜਨਰਲੀ ਕੀ ਹੁੰਦਾ ਕਨਸਰਟ ਦੇ ਵਿੱਚ, ਜਦੋਂ ਤੁਸੀਂ ਕਾਲਜਸ ਜਾਂਦੇ ਆ, ਯੰਗਸਟਰਸ ਹੁੰਦੇ ਆ ਤੇ ਚੀਕਾਂ ਚੂਕਾਂ ਬਹੁਤ ਵੱਜਦੀਆਂ। ਇੱਥੇ ਇਦਾਂ ਦੀ ਤੁਸੀਂ ਕੋਈ ਉਮੀਦ ਨਹੀਂ ਕਰਨੀ, ਬੜੀ ਸੋਫਿਸਟੀਕੇਟਡ ਆਡੀਅੰਸ ਆਈ ਹੈ। ਇਹਨਾਂ ਦੀ ਤਾੜੀ ਵੀ ਕਹਿ ਕੇ ਵਜਵਾਉਣੀ ਪੈਂਦੀ ਹੈ। ਲਵਲੀ। ਅੱਛਾ, ਚੀਕਾਂ ਵਾਲੇ ਵੀ ਹੈਗੇ ਆ। ਆਓ ਜਰਾ। ਤਾੜੀ। ਨੱਕ ਦਿੰਦਾ, ਨੱਕ ਦਿੰਦਾ, ਨੱਕ ਦਿੰਦਾ, ਨੱਕ ਦਿੰਦਾ, ਨੱਕ ਦਿੰਦਾ। ਬਹੁਤ ਅੱਛੇ। ਵਾਹ ਵੀ, khanna ਛਾ ਗਿਆ। ਲਓ ਜੀ, ਤਾੜੀ ਵਾਲਾ ਕੰਮ ਤਾਂ ਸੌਖਾ ਸੀ, ਹੋ ਗਿਆ। ਤੇ ਅੱਗੇ ਇੱਕ ਗਾਣਾ ਹੈ, ਮੈਂ ਤੁਹਾਨੂੰ ਦੱਸਾਂ, ਇਹਦੇ ਨੇੜੇ ਤੇੜੇ ਵੀ ਮੈਨੂੰ ਕੋਈ ਡੇਟ ਨਹੀਂ ਲੱਭ ਰਹੀ। ਉਦੋਂ ਮੈਂ ਡੇਟਸ ਨਹੀਂ ਸੀ ਲਿਖਦਾ ਹੁੰਦਾ ਗਾਣਿਆਂ ਦੀ। ਵਾਹ, ਇਸ ਤੋਂ ਸੱਤਵੇਂ ਗਾਣੇ ਦੀ ਜਾ ਕੇ ਡੇਟ ਲੱਭੀ ਹੈ, ਨਵੰਬਰ 11th, 2004। ਇਹਦਾ ਮਤਲਬ ਕਿ ਇਸ ਤੋਂ ਪਹਿਲਾਂ ਦਾ ਗਾਣਾ ਲਿਖਿਆ ਹੋਇਆ ਇਹ। ਇਹ ਤਾੜੀ ਬਣਦੀ ਇੱਕ ਵਾਰੀ। 21 ਸਾਲ ਪੁਰਾਣਾ। ਵਾਹ ਜੀ ਵਾਹ। ਇਹਦੇ ਵਿਚਾਰੇ ਦੀ ਹੁਣ ਵਾਰੀ ਆਈ ਹੈ। ਦਾ ਹਾਂ, ਗਾਣਾ ਹੈ। ਆ ਮੱਘਰ ਮਹੀਨਾ ਚੱਲ ਰਿਹਾ ਜੀ ਪੰਜਾਬ ਦਾ, ਬੜਾ ਖੂਬਸੂਰਤ ਆਲਮ ਹੈ, ਮੇਰਾ ਪਸੰਦੀਦਾ ਮੌਸਮ ਆ। ਮੈਂ ਲਿਖ ਰਿਹਾ। ਜਦੋਂ ਮੱਘਰ ਮਹੀਨੇ ਵਿੱਚ ਵਗਣ ਹਵਾਵਾਂ, ਮੇਰਾ ਮਨ ਡੋਲਦਾ। ਜਦੋਂ ਕੂੰਜਾਂ ਦੂਰੋਂ ਉੱਡ ਕੇ ਪਹਾੜਾਂ ਵੱਲੋਂ ਆਉਣ, ਦਿਲ ਤੈਨੂੰ ਟੋਲਦਾ। ਰੈਡੀ? 1, 2, 3। ਜਦੋਂ ਮੱਘਰ ਮਹੀਨੇ ਵਿੱਚ ਵਗਣ, ਜਦੋਂ ਮੱਘਰ ਮਹੀਨੇ ਵਿੱਚ ਵਗਣ ਹਵਾਵਾਂ, ਮੇਰਾ ਮਨ ਡੋਲਦਾ। ਜਦੋਂ ਮੱਘਰ, ਜਦੋਂ ਕੂੰਜਾਂ ਦੂਰੋਂ ਉੱਡ ਕੇ ਪਹਾੜਾਂ ਵੱਲੋਂ ਆਉਣ, ਦਿਲ ਤੈਨੂੰ ਟੋਲਦਾ। ਜਦੋਂ ਕੂੰਜਾਂ ਦੂਰੋਂ, ਜਦੋਂ ਮੱਘਰ ਮਹੀਨੇ ਵਿੱਚ ਵਗਣ ਹਵਾਵਾਂ, ਮੇਰਾ ਮਨ ਡੋਲਦਾ।